ਜਿਹੜੀ ਤੁਸੀਂ ਹੁਣ ਕੱਟੀ ਦੇਖ ਰਹੇ ਹੋ, ਉਮਰੋਂ ਦਸ ਤੋਂ ਗਿਆਰਾਂ ਮਹੀਨੇ ਆ, ਵਾਈਟ ਫੇਸ ਆ, ਚਾਰੇ ਪੈਰਾਂ ਦੇ ਮਾਰਕਿੰਗ ਆ। ਬਾਕੀ ਜੇ ਝੋਲੀ ਦੀ ਗੱਲ ਕਰਦੇ ਆ ਤਾਂ ਵਿੱਥੀ ਦੇ ਉੱਪਰ ਥਣ ਲੱਗਾ, ਸਾਫ ਸੁਥਰੀ ਝੋਲੀ ਆ ਦੋਸਤੋ। ਨੰਬਰ ਦੋ ਤੇ ਬਹਿਣੀ ਵਾਲੇ ਪਾਸੇ, ਜਿਹਨੂੰ ਕੱਟ ਕਹਿ ਦਿੰਦੇ, ਟੇਢੇ ਕੱਟ ਦੇ ਵਿੱਚ ਆ, ਚਾਰੇ ਪੈਰਾਂ ਦੇ ਪ੍ਰੋਪਰ ਮਾਰਕਿੰਗ ਆ, ਪੂਰੀ ਸੀਲ ਸਾਊ ਆ ਦੋਸਤੋ। ਬਾਕੀ ਵਿੱਥੀ ਦੇ ਥਣ ਆ, ਝੋਲੀ ਵਜੋਂ ਪੰਜੇ ਕੱਟੀਆਂ ਸਾਫ ਆ ਦੋਸਤੋ। ਨੰਬਰ ਤਿੰਨ ਤੇ ਜਿਹੜੀ ਕੱਟੀ ਤੁਸੀਂ ਦੇਖ ਰਹੇ ਹੋ, ਇਹ ਵੀ ਦੋਸਤੋ ਸਿੱਧੇ ਪਟੇ ਦੇ ਵਿੱਚ ਆਉਂਦੀ ਆ, ਵਾਈਟਨੈਸ ਦੇ ਵਿੱਚ। ਬਾਕੀ ਪਿੱਠ ਪੁੜੇ ਲੋ ਪੂਰੀ ਰਾਜੀ ਆ ਕੱਟੀ ਦੋਸਤੋ। ਬਾਕੀ ਝੋਲੀ ਦੀ ਵੀ ਬਹੁਤ ਸਾਫ ਆ। ਨੰਬਰ ਚਾਰ ਤੇ ਦੋਸਤੋ ਟੇਢੇ ਕੱਟ ਦੇ ਵਿੱਚ ਆਉਂਦੀ ਕੱਟੀ। ਬਾਕੀ ਦੋਨੇ ਅੱਖਾਂ ਬਲਬ ਵਾਂਗੂ ਜਗਦੀਆਂ, ਚਾਰੇ ਪੈਰਾਂ ਤੇ ਮਾਰਕਿੰਗ ਦੋਸਤੋ, ਤੇ ਝੋਲੀ ਵਜੋਂ ਇਹ ਵੀ ਕੱਟੀ ਦੋਸਤੋ ਬਿਲਕੁਲ ਸਾਫ ਆ, ਵਿੱਥੀ ਤੇ ਥਣ ਲੱਗਾ ਹੋਇਆ। ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਦੋਸਤੋ ਕਿ ਪੰਜੇ ਦੀਆਂ ਪੰਜੇ ਕੱਟੀਆਂ ਇਹ ਬਿਲਕੁਲ ਸਾਫ ਸੁਥਰੀਆਂ। ਪੰਜਵੇਂ ਨੰਬਰ ਤੇ ਦੋਸਤੋ ਟੇਢੇ ਕੱਟ ਦੇ ਵਿੱਚ ਆ ਬੱਚਾ, ਬਹੁਤ ਸੋਹਣਾ ਦੋਸਤੋ। ਪੰਜੇ ਦੀਆਂ ਪੰਜੇ ਕੱਟੀਆਂ ਪਿੱਠ ਪੁੜੇ ਵੱਲੋਂ ਬਿਲਕੁਲ ਸਾਫ ਸੁਥਰੀਆਂ, ਦਸਾਂ ਮਹੀਨਿਆਂ ਤੋਂ ਲੈ ਕੇ ਗਿਆਰਾਂ ਮਹੀਨਿਆਂ ਤੋਂ ਲੈ ਕੇ।